ਜਿਵੇਂ ਜਿਵੇਂ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਉਵੇਂ ਉਵੇਂ ਹੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਵੱਖ-ਵੱਖ ਪੈਂਤਰੇ ਜਿਹੜੇ ਨੇ ਉਹ ਅਜ਼ਮਾਏ ਜਾ ਰਹੇ ਨੇ ਤੇ ਚੋਣ ਪ੍ਰਚਾਰ ਜਿਹੜਾ ਹੈ ਉਹ ਜੋਰਾਂ ਸ਼ੋਰਾਂ ਦੇ ਨਾਲ ਚਲਾਇਆ ਜਾ ਰਿਹਾ ਹੈ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਤਾਂ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਜ਼ਿਲ੍ਹਾ ਪ੍ਰਧਾਨ ਵਰੁਣ ਠਾਕੁਰ ਵਿੱਕੀ ਵੱਲੋਂ ਜਿਹੜਾ ਹੈ ਪਠਾਨਕੋਟ ਵਿੱਖੇ ਬਾਈਕ ਰੈਲੀ ਕੱਢੀ ਗਈ, ਵਿਸ਼ਾਲ ਬਾਈਕ ਰੈਲੀ ਕੱਢੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਯੁਵਾ ਜਿਹੜੇ ਨੇ ਉਹ ਬਾਈਕ ਤੇ ਸਵਾਰ ਹੋ ਕੇ ਦਿਨੇਸ਼ ਸਿੰਘ ਬੱਬੂ ਦੇ ਲਈ ਉਹਨਾਂ ਦੇ ਸਮਰਥਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਇਸ ਮੌਕੇ ਤੇ ਭਾਜਪਾ ਪ੍ਰਵਕਤਾ, ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਅਤੇ ਪੂਰਵ ਮੇਅਰ ਅਨੀਲ ਵਾਸੁਦੇਵਾ ਤੇ ਇਸ ਦੇ ਨਾਲ ਹੀ ਵਿਧਾਇਕ ਅਸ਼ਵਨੀ ਸ਼ਰਮਾ ਜਿਹੜੇ ਨੇ ਉਹ ਮੌਜੂਦ ਰਹੇ। ਤੇ ਬਾਜ਼ਾਰ ਦੇ ਵਿੱਚ ਇਹ ਰੈਲੀ ਨਿਕਲਦੇ ਹੋਏ ਲੋਕਾਂ ਨੂੰ ਜਿਹੜਾ ਹੈ ਉਹ ਜਾਗਰੂਕ ਕੀਤਾ ਗਿਆ ਕਿ ਵੱਧ ਤੋਂ ਵੱਧ ਦਿਨੇਸ਼ ਸਿੰਘ ਬੱਬੂ ਨੂੰ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਇਆ ਜਾਵੇ, ਤਾਂ ਜੋ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਫਿਰ ਤੋਂ ਇੱਕ ਵਾਰ ਆਪਣੀ ਸਰਕਾਰ ਬਣਾ ਸਕੇ ਤੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਸਵਾਰ ਸਕੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਨਾਲ ਇੱਕ ਵੱਡਾ ਹਜੂਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਲਈ ਦੇਖਣ ਨੂੰ ਮਿਲਿਆ ਪਠਾਨਕੋਟ ਵਿਖੇ।
ਤੁਹਾਡੇ ਸਾਹਮਣੇ ਹੀ ਹੈ, ਪੂਰੇ ਸ਼ਹਿਰ 'ਚੋਂ ਹਜ਼ਾਰਾਂ ਦੇ ਤਾਦਾਦ 'ਚ ਮੋਟਰਸਾਈਕਲ ਨਿਕਲ ਕੇ ਆਏ ਆ, ਨੌਜਵਾਨ ਨਿਕਲ ਕੇ ਆਏ ਆ। ਮੈਂ ਸਮਝਦਾ ਕਿ ਮਾਹੌਲ ਇੱਕ ਤਰਫਾ ਹੋ ਚੁੱਕਿਆ ਹੈ ਔਰ ਦਿਨੇਸ਼ ਸਿੰਘ ਬੱਬੂ ਜੀ ਦੀ ਜਿੱਤ, ਭਾਰਤੀ ਜਨਤਾ ਪਾਰਟੀ ਦੀ ਜਿੱਤ ਇੱਥੋਂ ਨਿਸ਼ਚਿਤ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦਾ ਜਿਹੜਾ ਚੁਣਾਵ ਪ੍ਰਚਾਰ ਚੱਲ ਰਿਹਾ ਸੀ, ਕਿਸ ਤਰ੍ਹਾਂ ਦੇ ਰੁਝਾਨ ਦੇਖਣ ਨੂੰ ਮਿਲੇ?
ਬਹੁਤ ਵਧੀਆ, ਬਹੁਤ ਵਧੀਆ ਚੁਣਾਵ ਪ੍ਰਚਾਰ ਚੱਲ ਰਿਹਾ ਹੈ ਔਰ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵਧੀਆ ਦਿਨੇਸ਼ ਸਿੰਘ ਬੱਬੂ ਜੀ ਦਾ, ਭਾਰਤੀ ਜਨਤਾ ਪਾਰਟੀ ਦਾ ਹੀ ਚੁਣਾਵ ਪ੍ਰਚਾਰ ਚੱਲ ਰਿਹਾ ਹੈ। ਨੌਜਵਾਨ ਦੇਖੋ ਤੁਸੀਂ ਕਿੰਨੀ ਸੰਖਿਆ 'ਚ ਨਿਕਲ ਕੇ ਆਏ, ਕਿੰਨੀ ਗਰਮੀ 'ਚ, ਇਹਦੇ ਨਾਲ ਹੀ ਸਾਬਿਤ ਹੋ ਜਾਂਦਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਜਿੱਤਣ ਵਾਲੇ ਨੇ।
ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਉਹਨਾਂ ਦੇ ਪ੍ਰਚਾਰ ਲਈ ਇੱਥੇ ਪਹੁੰਚੇ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੀਏ ਜੀ, ਮੋਦੀ ਜੀ ਮੁੜ ਕੇ ਪ੍ਰਧਾਨ ਮੰਤਰੀ ਬਣਨ ਵਾਲੇ ਨੇ ਔਰ ਮੋਦੀ ਜੀ ਦੀ ਫੈਨ ਫੋਲੋਇੰਗ ਔਰ ਮੋਦੀ ਜੀ ਨਾਲ ਲੋਕੀ ਦਿਲੋਂ ਜੁੜੇ ਹੋਏ ਨੇ ਔਰ ਮੋਦੀ ਜੀ ਇੱਥੇ ਆਏ, ਉਹਦੇ ਨਾਲ ਹੋਰ ਸਾਡੀ ਵੇਵ ਬਣੀ ਭਾਰਤੀ ਜਨਤਾ ਪਾਰਟੀ ਦੀ ਔਰ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਹੀ ਜਾਏਗੀ।
ਤੇ ਕੀ ਉਮੀਦ ਕਰਦੇ ਜੇ ਦਿਨੇਸ਼ ਸਿੰਘ ਬੱਬੂ ਜਿੱਤ ਹਾਸਲ ਕਰਦੇ ਆ ਤੇ ਕੀ ਉਹਨਾਂ ਦੀ ਪਹਿਲ ਰਹੇਗੀ, ਕਿਹੜੇ ਕਿਹੜੇ ਕੰਮ ਇੱਥੇ ਹੋਣ ਵਾਲੇ?
ਦੇਖੀਏ ਜੀ, ਹਰ ਆਪਣੀ ਰੈਲੀ 'ਚ, ਹਰ ਆਪਣੀ ਮੀਟਿੰਗ 'ਚ ਉਹ ਕਹਿੰਦੇ ਨੇ ਕਿ ਪੀਜੀਆਈ ਜਾਂ ਏਮਸ ਸਭ ਤੋਂ ਪਹਿਲੇ ਇੱਥੇ ਲਿਆਇਆ ਜਾਏਗਾ ਗੁਰਦਾਸਪੁਰ ਜ਼ਿਲ੍ਹੇ 'ਚ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਜੇ ਲੋਕਾਂ ਨੂੰ ਹੈਲਥ ਇਸ਼ੂ, ਹੈਲਥ ਦੇ ਰਿਗਾਰਡਿੰਗ ਉਹਨਾਂ ਨੂੰ ਵਧੀਆ ਮੈਡੀਕਲ ਫੈਸਿਲਿਟੀ ਮਿਲ ਜਾਏ ਤੇ ਸਭ ਤੋਂ ਵਧੀਆ ਕੰਮ ਹੈ। ਔਰ ਉਹਨਾਂ ਨੇ ਕਿਹਾ ਕਿ ਹਾਰਟੀਕਲਚਰ ਯੂਨੀਵਰਸਿਟੀ ਵੀ ਇੱਥੇ ਲਾਈ ਜਾਏਗੀ, ਜਿਹਦੇ ਨਾਲ ਲੋਕਾਂ ਨੂੰ ਪੜ੍ਹਨ 'ਚ ਹਾਰਟੀਕਲਚਰ, ਆਪਣੇ ਹਾਰਟੀਕਲਚਰ ਵੱਲ, ਐਗਰੀਕਲਚਰ ਵੱਲ ਉਹਨਾਂ ਦਾ ਧਿਆਨ ਜਾਏਗਾ। ਔਰ ਮੈਂ ਸਮਝਦਾ ਕਿ ਬਹੁਤ ਵਧੀਆ ਗੱਲ ਹੈ ਔਰ ਹੋਰ ਵੀ ਜਿਤਨੀ ਡਿਵੈਲਪਮੈਂਟ ਕਰਵਾ ਸਕਦੇ ਹੋਣਗੇ, ਉਹ ਪਹਿਲੇ ਹੀ ਸਾਲ ਅਸੀਂ ਤੁਹਾਨੂੰ ਕਰਕੇ ਦੱਸਾਂਗੇ।
1 ਤਰੀਕ ਨੂੰ ਪੋਲਿੰਗ ਡੇਟ ਹੈ, ਗਰਮੀ ਕਾਫੀ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਨਿਕਲ ਕੇ ਆਉਣ। ਵੋਟ ਤੁਹਾਡਾ ਅਧਿਕਾਰ ਹੈ ਔਰ ਵੋਟ ਪੱਕਾ ਪਾਉਣਾ ਚਾਹੀਦਾ ਹੈ। ਇੱਕ ਵੋਟ ਤੋਂ ਵੀ ਹਾਰ ਜਿੱਤ ਹੁੰਦੀ ਹੈ ਔਰ ਵੱਧ ਤੋਂ ਵੱਧ ਨੰਬਰ ਤੇ ਨਿਕਲ ਕੇ ਆਉਣ, 80% ਤੋਂ ਜ਼ਿਆਦਾ ਪੋਲਿੰਗ ਜ਼ਿਲ੍ਹਾ ਪਠਾਨਕੋਟ ਚ ਕਰਾਉਣ।
ਯੁਵਾ, ਬਜ਼ੁਰਗ, ਭੈਣਾਂ, ਭਰਾ ਸਾਰਿਆਂ ਨੇ ਇਸ ਵਾਰ ਮਨ ਬਣਾ ਲਿਆ ਕਿ ਤੀਸਰੀ ਵਾਰ, ਅਬ ਕੀ ਬਾਰ ਮੋਦੀ ਸਰਕਾਰ। ਤੇ ਦਿਨੇਸ਼ ਸਿੰਘ ਬੱਬੂ ਦੇ ਸਮਰਥਕ ਜਿਹੜੇ ਆ, ਉਹ ਸੜਕਾਂ ਦੇ ਉੱਤੇ ਆ। ਪਰਸੋਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਜੋਸ਼ ਹੈ ਉਹਨੂੰ ਬਰਕਰਾਰ ਰੱਖੋ ਤੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟ ਪਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਕਾਮਯਾਬ ਕਰੋ, ਮੋਦੀ ਜੀ ਨੂੰ ਕਾਮਯਾਬ ਕਰੋ। ਅਬ ਕੀ ਬਾਰ 400 ਪਾਰ। ਜੈ ਹਿੰਦ, ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।